ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇਮਸ ਥਰਬਰ ਇੱਕ ਬੜਾ ਤਗੜਾ ਵਿਦਵਾਨ ਹੋਇਆ। ਉਹਨੇ ਇੱਕ ਬੜੀ ਸੋਹਣੀ ਕਹਾਣੀ ਲਿਖੀ। ਉਹ ਕਹਿੰਦਾ ਇੱਕ ਵਾਰੀ ਨਿਉਲਿਆਂ ਦੀ ਪ੍ਰਜਾਤੀ ਦੇ ਵਿੱਚ ਇੱਕ ਅਜਿਹਾ ਨਿਉਲਾ ਪੈਦਾ ਹੋਇਆ ਜਿਹੜਾ ਸੱਪਾਂ ਨੂੰ ਨਹੀਂ ਮਾਰਦਾ। ਉਹਨੂੰ ਪੁੱਛਿਆ, ਤੂੰ ਸੱਪਾਂ ਨੂੰ ਮਾਰਦਾ ਕਿਉਂ ਨਹੀਂ? ਉਹ ਕਹਿੰਦਾ, ਇਹਨਾਂ ਨੇ ਮੇਰਾ ਕੀ ਵਿਗਾੜਿਆ, ਮੈਂ ਇਹਨਾਂ ਨੂੰ ਮਾਰਾਂ? ਨਾ ਇਹਨਾਂ ਨੇ ਮੇਰੇ ਬੱਚੇ ਮਾਰੇ, ਨਾ ਇਹਨਾਂ ਨੇ ਮੇਰਾ ਘਰ ਲੁੱਟਿਆ, ਨਾ ਇਹਨਾਂ ਨੇ ਮੇਰੇ ਮਾਂ ਪਿਓ ਨੂੰ ਕੋਈ ਨੁਕਸਾਨ ਦਿੱਤਾ, ਮੈਂ ਇਹਨਾਂ ਨੂੰ ਕਿਉਂ ਮਾਰਾਂ? ਸਾਰੇ ਹੈਰਾਨ ਹੋਏ, ਗੁੱਸੇ ਦੇ ਵਿੱਚ ਆਏ। ਉਹਨਾਂ ਸਮਝਾਇਆ, ਉਹ ਨਹੀਂ ਸਮਝਿਆ। ਫਿਰ ਸਾਰੇ ਇਕੱਠੇ ਹੋ ਗਏ। ਉਹਨਾਂ ਨੇ ਫੈਸਲਾ ਕੀਤਾ ਵੀ ਅੱਜ ਤੱਕ ਤੇ ਆਪਣੀ ਪ੍ਰਜਾਤੀ ਦੇ ਵਿੱਚ ਅਜਿਹਾ ਨਹੀਂ ਹੋਇਆ ਕਿ ਨਿਉਲੇ ਸੱਪਾਂ ਨੂੰ ਨਾ ਮਾਰਨ, ਭਾਵੇਂ ਸਾਡਾ ਕੋਈ ਉਹਨਾਂ ਨਾਲ ਵੈਰ ਹੈ ਜਾਂ ਨਹੀਂ ਵੈਰ ਹੈ, ਇਹਦੇ ਨਾਲ ਸਾਨੂੰ ਕੀ ਮਤਲਬ, ਪਰ ਸਾਡਾ ਤਾਂ ਜੱਦੀ ਪੁਸ਼ਤੀ ਇਹ ਕੰਮ ਹੈ ਕਿ ਅਸੀਂ ਸੱਪ ਮਾਰਨੇ ਨੇ, ਮਤਲਬ ਮਾਰਨੇ ਨੇ। ਉਹਨਾਂ ਵੱਡਿਆਂ ਫਿਰ ਫੈਸਲਾ ਕੀਤਾ, ਕਹਿੰਦੇ ਵੀ ਜੇ ਅਜਿਹਾ ਹੋ ਗਿਆ ਨਾ, ਬਹੁਤ ਨੁਕਸਾਨ ਹੋਏਗਾ। ਕਹਿੰਦੇ ਕੀ ਕੀਤਾ ਜਾਏ? ਕਹਿੰਦੇ ਕਿ ਇਹ ਹੋਵੇ ਕਿ ਹੋਰ ਨਿਉਲੇ ਇਹਦੇ ਸਾਥੀ ਬਣਨ ਤੇ ਉਹ ਇਹਦੇ ਪਿੱਛੇ ਲੱਗ ਕੇ ਸੱਪਾਂ ਨੂੰ ਮਾਰਨਾ ਛੱਡ ਦੇਣ। ਕਹਿੰਦੇ ਇਸ ਤਰ੍ਹਾਂ ਨਹੀਂ ਹੋ ਸਕਦਾ, ਆਪਾਂ ਨੂੰ ਚਾਹੀਦਾ ਕੋਈ ਫੈਸਲਾ ਲਈਏ। ਫੈਸਲਾ ਲਿਆ ਗਿਆ ਜੀ, ਕਹਿੰਦੇ ਨਿਉਲਾ ਮਾਰ ਦਿਓ। ਕਹਿੰਦੇ ਨਿਉਲਾ ਮਾਰ ਦਿੱਤਾ ਗਿਆ। ਜੇਮਸ ਥਰਬਰ ਇੱਕ ਗੱਲ ਕਹਿੰਦਾ, ਕਹਿੰਦਾ ਜ਼ਰੂਰੀ ਨਹੀਂ ਹੈ ਕਿ ਤੁਸੀਂ ਚੰਗੇ ਹੋ ਜਾਂ ਮਾੜੇ ਹੋ ਤੇ ਤੁਹਾਡੇ ਵਿਰੋਧੀ ਤੁਹਾਨੂੰ ਮਾਰਨ, ਤੁਹਾਡੇ ਦੁਸ਼ਮਣ ਤੁਹਾਨੂੰ ਮਾਰਨ। ਕਹਿੰਦੇ ਕਈ ਵਾਰੀ ਇਹ ਵੀ ਹੁੰਦਾ ਕਿ ਤੁਹਾਡੀ ਚੰਗਿਆਈ ਕਰਕੇ ਤੁਹਾਡੇ ਆਪਣੇ ਤੁਹਾਨੂੰ ਮਾਰਨ ਤੇ ਤੁਲ ਪੈਂਦੇ ਹੁੰਦੇ ਨੇ। ਤੇ ਦੁਨੀਆ ਦੇ ਵਿੱਚ ਜਦੋਂ ਬੜੇ ਧਿਆਨ ਦੇ ਨਾਲ ਇਹ ਚੀਜ਼ ਵੇਖੀਏ ਤੇ ਸੱਚੀ ਸਮਝ ਆਉਂਦੀ ਏ, ਦੁਨੀਆ ਦੇ ਵਿੱਚ ਜਦੋਂ ਵੀ ਕੋਈ ਪੁਰਖ ਚੰਗਾ ਕਰਨ ਵਾਸਤੇ ਤੁਰਿਆ, ਬਗਾਨਿਆਂ ਨੇ ਉਹਦਾ ਓਨਾ ਨੁਕਸਾਨ ਨਹੀਂ ਕੀਤਾ ਜਿੰਨਾ ਨੁਕਸਾਨ ਉਹਦਾ ਆਪਣਿਆਂ ਨੇ ਕੀਤਾ। ਤੇ ਜਿਹੜੇ ਆਪਣੇ ਹੁੰਦੇ ਨੇ ਉਹ ਤਿੰਨ ਤਰੀਕਿਆਂ ਨਾਲ ਹੀ ਇਲਜ਼ਾਮਬਾਜ਼ੀ ਕਰਦੇ। ਇੱਕ ਇਹ ਜੀ ਪੈਸਾ ਬਹੁਤ ਖਾਂਦੇ ਆ, ਦੂਜਾ ਇਹਦੇ ਤੇ ਔਰਤਾਂ ਵਾਲਾ ਇਲਜ਼ਾਮ ਲਗਾ ਦਿਓ, ਜੇ ਔਰਤ ਤੋਂ ਦੇ ਬੰਦਿਆਂ ਵਾਲਾ ਇਲਜ਼ਾਮ ਲਾ ਦਿਓ। ਜਿਹੜਾ ਤੀਜਾ ਸਭ ਤੋਂ ਵੱਡਾ ਦਾਅ ਪੇਚ ਖੇਡਿਆ ਜਾਂਦਾ ਹੁੰਦਾ, ਉਹ ਹੁੰਦਾ ਵੀ ਉਸ ਬੰਦੇ ਨੂੰ ਜਾਂ ਕੈਦ ਵਿੱਚ ਸੁੱਟ ਦਿਓ ਤੇ ਜਾਂ ਮਰਵਾ ਦਿਓ। ਸਿੱਖ ਕੌਮ ਨੂੰ ਜਦ ਧਿਆਨ ਨਾਲ ਵੇਖੀਏ ਨਾ, ਸਾਡੇ ਵਿੱਚ ਆਹ ਜਿਹੜੇ ਨਿਉਲੇ ਨੇ ਨਾ, ਇਹ ਐਦਾਂ ਦੇ ਬਹੁਤ ਨੇ ਜਿਨ੍ਹਾਂ ਨੇ ਚੰਗਿਆਂ ਨੂੰ ਸਾਨੂੰ ਮਾਰਿਆ ਆ। ਇਸ ਗੱਲ ਕਰਕੇ ਕਾਰਨ ਅਸੀਂ ਦੁਨੀਆ ਦੇ ਵਿੱਚ ਨਫ਼ਰਤ ਨਹੀਂ ਕਰਦੇ। ਤੇ ਅੱਜ ਮਾਫ ਕਰਨਾ, ਇਸ ਥਾਂ ਤੇ ਅਸੀਂ ਆਣ ਕੇ ਖਲੋ ਗਏ ਹਾਂ ਕਿ ਜਿਹੜਾ ਕਿਸੇ ਨੂੰ ਨਫ਼ਰਤ ਨਹੀਂ ਕਰਦਾ ਪਿਆ, ਅਸੀਂ ਉਹਨੂੰ ਸਿੱਖ ਹੀ ਨਹੀਂ ਗਿਣਦੇ ਪਏ। ਜੇ ਮੈਂ ਮਿਸ਼ਨਰੀ ਹਾਂ ਤੇ ਜੇ ਮੈਂ ਟਕਸਾਲੀਆਂ ਦੇ ਖਿਲਾਫ ਨਾ ਬੋਲਿਆ, ਮੈਂ ਕਾਹਦਾ ਸਿੱਖ ਹੋਇਆ? ਜੇ ਮੈਂ ਟਕਸਾਲੀ ਹਾਂ, ਜੇ ਮੈਂ ਮਿਸਰੀਆਂ ਦਾ ਜਲੂਸ ਨਾ ਕੱਢਿਆ ਤੇ ਮੈਂ ਕਾਹਦਾ ਸਿੱਖ ਹੋਇਆ? ਮੈਨੂੰ ਕੌਣ ਸਿੱਖ ਜਾਣੇਗਾ?